ਸਤਿ ਸ੍ਰੀ ਅਕਾਲ ਜੀ ਸਾਰੇ ਸੱਜਣਾ ਤੇ ਮਿੱਤਰਾਂ ਨੂੰ, ਤੇ ਪ੍ਰਮਾਤਮਾ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਹੋਵੋਗੇ। ਤੇ ਹਾਂਜੀ ਮਿੱਤਰੋ, ਆਜੋ ਅੱਜ ਚੱਲਦੇ ਹਾਂ ਆਪਾਂ ਬਜੀਦਪੁਰ ਸਾਹਿਬ, ਗੁਰਦੁਆਰਾ ਜਾਮਨੀ ਸਾਹਿਬ, ਤੇ ਕਰਾਉਣੇ ਉੱਥੇ ਚੱਲ ਕੇ ਆਪਾਂ ਦਰਸ਼ਨ ਤੁਹਾਨੂੰ, ਤੇ ਕੱਢਦੇ ਹਾਂ ਕਾਰ ਬਾਹਰ। ਫਿਰ ਆਪਾਂ ਸ਼ੀਸ਼ੇ ਬਚਾਉਣੇ ਪੈਂਦੇ ਫਿਰ ਬੁਰਜੀਆਂ ਤੋਂ, ਤਾਂ ਕਰਕੇ ਬਚਾ ਬਚਾ ਕੇ ਕੱਢਣੀ ਪੈਂਦੀ। ਤੇ ਕੀਤੂ ਹੋਣੀ ਕਰਦੇ ਖੜਮਾਸਤੀ ਵਿੱਚ ਬਹਿ ਕੇ ਪੂਰੀ ਹੈ। ਤੇ ਲੈ ਜਸਨੀਤ ਨੂੰ ਨਹੀਂ ਬਿਠਾਇਆ ਵਿੱਚ, ਜਸਨੀਤ ਨੂੰ ਕੋਈ ਨਾ ਬਾਹਰ ਚੱਲ ਕੇ ਬਿਠਾਵਾਂਗੇ। ਚਲੋ ਤੇ ਚੱਲਦੇ ਹਾਂ ਆਪਾਂ ਬਜੀਦਪੁਰ ਗੁਰਦੁਆਰਾ ਜਾਮਨੀ ਸਾਹਿਬ। ਚੱਲ ਚੱਲ ਜਸਨੀਤ ਚੱਲ, ਭੱਜ ਕੇ ਤੂੰ ਵੀ ਚੱਲ, ਰੋਕ ਲਾ ਰੋਕ ਲਾ ਜਗ੍ਹਾ ਕਰਾਂ। ਐ ਰੁਕ ਜਾ ਰੁਕ ਜਾ, ਮਾੜਾ ਜਿਹਾ ਕਰ ਲੈਣ ਦੇ ਸਿੱਧੀ ਸੁੱਧੀ ਕਾਰ। ਬਿਠਾਇਆ ਨਹੀਂ ਜਸਨੀਤ? ਜਸਨੀਤ ਨੂੰ ਆਏ ਪਤਾ ਨਹੀਂ ਮੈਨੂੰ ਛੱਡ ਚ ਮੂਹਰੇ ਤੈਨੂੰ ਲਾਟੂ ਨੇ ਨਹੀਂ ਬਹਿਣ ਦੇਣਾ ਜਸਨੀਤ, ਤੈਨੂੰ ਬਹਿਣਾ ਪੈਣਾ ਮਗਰ ਹੀ, ਹੂੰ, ਕਿਉਂਕਿ ਮੈਨੂੰ ਪਤਾ ਲਾਟੂ ਦਾ, ਲਾਟੂ ਨੇ ਕਹਿਣਾ ਮੈਂ ਮੂਹਰੇ ਬਹਿਣਾ। ਹਾਂ, ਜੱਸੀ ਵੀ ਬਹਿ ਗਈ ਆ। ਤੇ ਹਾਂ ਲੈ ਲੈ ਲੈ, ਇਹੀ ਨਹੀਂ ਮਾਣ ਯਾਰ, ਸ਼ੋ ਜਵਾਕ ਜਿਹੀ ਨਹੀਂ ਮਾਣਗੇ ਹੈ, ਲੱਛਣ ਕਿਵੇਂ ਕਰਦਾ। ਲਓ ਜੀ ਮਿੱਤਰੋ, ਘਰੋਂ ਪਏ ਆ ਆਪਾਂ ਤੁਰ, ਤੇ ਹੁਣ ਆਪਾਂ ਚੱਲਦੇ ਹਾਂ ਪਿੰਡ ਦੇ ਵਿਚਕਾਰਲੀ ਗਲੀ ਗੁਰਦੁਆਰਾ ਸਾਹਿਬ ਵਾਲੀ, ਜਿਹੜੀ ਗੁਰਦੁਆਰਾ ਸਾਹਿਬ ਦੇ ਮੂਹਰ ਦੀ ਜਾਂਦੀ ਆ। ਤੇ ਆਹ ਜਿਹੜਾ ਖੱਬੇ ਹੱਥ ਨੁੱਕਰ ਤੇ ਤੁਸੀਂ ਬਿਲਕੁਲ ਦੇਖ ਰਹੇ ਹੋ, ਆ ਜਾਮਣੀ ਗੇਟ ਵਾਲਾ ਘਰ ਜਿਹੜਾ ਇੱਧਰ ਮੁੜਦਿਆਂ ਦਿਖੂਗਾ, ਇਹ ਆ ਆਪਣੇ ਪਿੰਡ ਦੇ ਮਸ਼ਹੂਰ ਆ ਜਿਹੜਾ ਜਾਮਣੀ ਗੇਟ ਵਾਲਾ, ਇਹ ਬਾਈ ਸਵਰਗਵਾਸੀ ਭੁੱਟੋ ਭੜਾਣੇ ਵਾਲੇ ਦਾ ਘਰ ਆ, ਕਬੱਡੀ ਪਲੇਅਰ ਦਾ।
ਉਹ ਕੀ ਹੁੰਦਾ? ਕੀ ਹੁੰਦਾ ਉਹ? ਗਾਈਜ਼ ਕੀ ਹੁੰਦਾ?
ਤਕਰੀਬਨ
ਲੱਗਦਾ ਦੋਸਤਾਂ।
ਪੁਰਾਣੇ ਤਾਂ ਬੰਦੇ ਤਾਂ ਨਾਮ ਜਾਣਦੇ ਹੀ ਹੋਣਗੇ, ਬਾਈ ਦਾ ਬਹੁਤ ਨਾਮ ਸੀਗਾ ਕਬੱਡੀ ਦੇ ਵਿੱਚ, ਭੁੱਟੋ ਪਟਾਕਿਆਂ ਵਾਲੇ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਸੀ। ਇਹ ਬਾਈ ਭੁੱਟੋ ਦਾ ਘਰ ਸੀਗਾ ਜਾਮਣੀ ਗੇਟ ਵਾਲਾ। ਤੇ ਅੱਗੇ ਆ ਗਿਆ ਜੀ ਆਪਣਾ ਗੁਰਦੁਆਰਾ ਸਾਹਿਬ ਪਿੰਡ ਵਾਲਾ, ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਜੀ ਦੇ ਨਾਮ 'ਤੇ ਆ ਗੁਰਦੁਆਰਾ ਸਾਹਿਬ ਆਪਣੇ ਪਿੰਡ ਵਾਲਾ। ਤੇ ਅੱਗੇ ਹੁਣ ਆਪਾਂ ਗੁਰਦੁਆਰਾ ਸਾਹਿਬ ਵਾਲੀ ਗਲੀ ਹੁੰਦੇ ਹੋਏ ਉੱਧਰ ਚੱਲਦੇ ਹਾਂ ਮੇਨ ਰੋਡ ਵੱਲ ਨੂੰ।
ਟੁੱਟੇ ਜਿਹੇ ਪੈਸੇ ਚੱਕ ਲਏ ਸੀ।
ਲਓ ਜੀ, ਆ ਗਏ ਆਪਾਂ ਪਿੰਡ ਚੋਂ ਬਾਹਰ ਆ ਗਏ, ਬਿਲਕੁਲ ਫਿਰਨੀ ਕ੍ਰੋਸ ਕਰ ਲਈ ਆ ਆਪਾਂ ਤੇ ਹੁਣ ਆਪਾਂ ਇਹ ਲਿੰਕ ਰੋਡ
ਮੈਂ ਕਿਹਾ ਪਤਾ ਨਹੀਂ ਆਵਾਜ਼ ਕਾਹਤੋਂ ਆਵਾਜ਼ ਕਾਹਤੋਂ।
ਕੀ ਗੱਲ ਹੋ ਗਈ?
ਪੈ ਗਏ ਆ ਉਧਰ ਨੂੰ, ਲਿੰਕ ਰੋਡ ਰਾਹੀਂ ਜੀਰਾ ਫਿਰੋਜ਼ਪੁਰ ਰੋਡ ਨੂੰ।
ਕੀ ਗੱਲ ਹੋ ਗਈ ਪੁੱਤ ਨੱਕ ਨੂੰ? ਅੱਛਾ, ਨਹੀਂ ਵਿੱਚ ਇਕੱਠਾ ਹੁੰਦਾ ਕੁਛ ਹੈ? ਮਾੜਾ ਜਿਹਾ ਤੇਲ ਲਵਾ ਲਈ ਫਿਰ।
ਐਂ ਜੇ ਕਰਦੀ
ਨਹੀਂ, ਇਹਦੇ ਨਾ ਜੀਭ ਖਿੱਚ ਪੈਂਦੀ ਆ। ਨਹੀਂ, ਇਹਦੇ ਹਲਕਤ ਆਉਂਦੀ ਪਿੱਛੋਂ, ਵਿੱਚ ਖਿੱਚ ਪੈਂਦੀ ਆ।
ਅੱਗੇ ਆਪਾਂ ਚੱਲ ਕੇ ਜੀਰਾ ਫਿਰੋਜ਼ਪੁਰ ਰੋਡ ਤੇ ਚੜ੍ਹਦੇ ਹਾਂ ਹੁਣ।
ਹਾਂ, ਨਹੀਂ ਨਹੀਂ, ਇਹ ਤੇ ਖਿੱਚ ਪੈਂਦੀ, ਉਹ ਅੰਦਰੋਂ ਜ਼ਖਮ ਆਰਾਮ ਆਉਂਦਾ। ਇਹ ਤੇਲ ਨਹੀਂ ਲਵਾਇਆ ਖੋਪੇ ਦਾ ਤੇਲ, ਤੇਲ ਆ।
ਪਾਪਾ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਹਮ।
ਲਓ ਜੀ, ਪਹੁੰਚ ਗਏ ਆਪਾਂ ਜੀਰਾ ਫਿਰੋਜ਼ਪੁਰ ਰੋਡ ਤੇ
ਐਂ ਕਰ ਲਾ ਪੁੱਤ, ਹੋਰ ਨਾਲ ਇੰਨਾ ਚ ਐਂ ਕਰ, ਐਂ ਕਰ ਲਾ ਇੱਧਰ।
ਇੱਥੋਂ ਆਪਾਂ ਹੁਣ ਮੁੜਦੇ ਹਾਂ ਫਿਰੋਜ਼ਪੁਰ ਵੱਲ ਨੂੰ ਤੇ ਆਪਾਂ ਫਿਰੋਜ਼ਪੁਰ ਵੱਲ ਨੂੰ ਹੋ ਗਏ ਰਵਾਨਾ, ਕਿਉਂਕਿ
ਸੀਂਡ ਸੂੰਡ ਜਾਂ ਚੂਹੇ ਨਾ ਫਸੇ ਹੋਣ।
ਉਹ ਨਹੀਂ, ਇਹਨੇ ਤੇਲ ਨਹੀਂ ਲਵਾਇਆ।
ਤੇ ਫਿਰ ਫਿਰੋਜ਼ਪੁਰ ਰੋਡ ਤੋਂ ਹੀ ਆਪਾਂ ਮੁੜਾਂਗੇ ਉੱਧਰ ਬਜੀਦਪੁਰ ਸਾਹਿਬ ਨੂੰ,
ਤੇਲ ਆਖਿਆ ਸੀ ਉਹਨੇ, ਮਾੜਾ ਜਿਹਾ ਲਾਇਓ ਇਹਦੇ ਨੱਕ ਨੂੰ। ਅੱਜ ਖੋਪੇ ਦਾ ਤੇਲ ਜਿਹਾ ਲਾਵਾਂਗੇ ਪੁੱਤ।
ਕਿਉਂਕਿ ਬਜੀਦਪੁਰ ਰਹਿ ਜਾਂਦਾ ਉੱਧਰ ਲੁਧਿਆਣਾ ਫਿਰੋਜ਼ਪੁਰ ਰੋਡ 'ਤੇ,
ਉਹ ਵਿੱਚ ਜ਼ਖਮ ਆ ਨਾ ਜਿਹੜੇ ਅਜੇ ਮਾੜੇ ਮੋਟੇ, ਉਹ ਵਿੱਚ ਹੈਗੇ, ਠੀਕ ਨੀਗੇ।
ਅਤੇ ਇਹ ਫਿਰ ਆਪਣਾ ਇੱਧਰ ਮੋਗਾ ਫਿਰੋਜ਼ਪੁਰ ਰੋਡ ਰਹਿ ਜਾਂਦਾ।
ਉਹ ਸਾਦਾ ਗ੍ਰੀਨ ਗਰੂਨ ਜੇ ਬਣੇ ਆ।
ਆਹੋ, ਫਰੀੜ ਹੀ ਬਣੇ ਵੇ ਅੰਦਰ।
ਉਹ ਯਾਨੀ ਕਿ ਵੱਖਰਾ ਰੋਡ ਰਹਿ ਜਾਂਦਾ, ਇਹ ਵੱਖਰਾ ਰੋਡ ਰਹਿ ਜਾਂਦਾ।
ਆਹ ਕੱਦੂ ਮਾਰੀ ਜਾਂਦੇ ਲੋਕ। ਲੈ ਆਵੇ ਕਿੰਨਾ ਥਾਂ ਬਣਾਇਆ ਪਿਆ।
ਲੁਧਿਆਣਾ ਫਿਰੋਜ਼ਪੁਰ ਰੋਡ 'ਤੇ ਆ ਜਾਂਦਾ ਬਜੀਦਪੁਰ।
ਉਹ ਤੇਲ ਲਾ ਲਈ, ਅੱਜ ਆਪ ਹੀ ਨੱਕ ਚ ਲਾ ਲਈ, ਮਾੜਾ ਮਾੜਾ ਉਂਗਲਾਂ ਨੂੰ ਲਾ ਕੇ ਨਾ ਲਾ ਲਈ।
ਇਹ ਆ ਗਿਆ ਜੀ ਪੈਟਰੋਲ ਪੰਪ, ਇਹ ਆਪਣੇ ਪਿੰਡ ਤੋਂ ਹੋਊ ਕੋਈ ਕਿਲੋ ਡੇਢ ਕੁ, ਦੋ ਕਿਲੋਮੀਟਰ ਦੇ ਲਗਭਗ ਹੋਊ।
ਉਹ ਮੁੜ ਕੇ ਸਾਰਾ
ਅੱਗੇ ਪਹੁੰਚ ਗਏ ਕੁੱਲਗੜ੍ਹੀ ਆਪਾਂ।
ਹੋਊਗਾ ਇੱਥੋਂ ਦਾ ਐ
ਕੁੱਲਗੜ੍ਹੀ ਸ਼ਾਇਦ ਤੁਹਾਨੂੰ ਪਤਾ ਹੋਊਗਾ, ਇੱਥੇ ਟਰੈਕਟਰਾਂ ਦੇ ਥੱਲੇ ਜਿਹੜੇ ਉਹ ਪੱਤਰੇ ਲਵਾਉਂਦੇ ਆ ਲੋਕ, ਪੇਂਟ ਪੂੰਟ ਖਰਾਬ ਹੋਣ ਤੋਂ ਜਾਂ ਹੋਰ ਸੇਫਟੀ ਲਈ ਥੱਲੇ ਲੱਗਦੇ ਆ, ਉਹ ਇੱਥੋਂ ਦੇ ਬਹੁਤ ਮਸ਼ਹੂਰ ਆ। ਬਹੁਤ ਦੂਰੋਂ ਦੂਰੋਂ ਲਵਾ ਕੇ ਲੈ ਜਾਂਦੇ ਆ ਕੁੱਲਗੜ੍ਹੀ ਤੋਂ। ਅਤੇ ਲਓ ਜੀ, ਅੱਗੇ ਆ ਗਏ ਆਪਾਂ ਸ਼ੇਰਖਾਂ। ਸ਼ੇਰਖਾਂ ਪਹੁੰਚ ਗਏ ਆਪਾਂ। ਸ਼ੇਰਖਾਂ ਕ੍ਰੋਸ ਕਰਦੇ ਹੋਏ, ਟਰਾਲੀਆਂ ਟਰੱਕ ਕ੍ਰੋਸ ਕਰਦੇ ਹੋਏ ਆਪਾਂ ਵਧ ਰਹੇ ਹਾਂ ਆਪਣੀ ਮੰਜ਼ਿਲ ਵੱਲ ਨੂੰ। ਸ਼ੇਰਖਾਂ ਦੀ ਵੀ ਕਾਫੀ ਵੱਡੀ ਮਾਰਕੀਟ ਬਣ ਗਈ ਹੈ, ਛੋਟੀ ਜਿਹੀ ਹੁੰਦੀ ਸੀ ਇੱਥੇ ਵੀ ਪਹਿਲਾਂ, ਥੋੜ੍ਹੀਆਂ ਜਿਹੀਆਂ ਦੁਕਾਨਾਂ ਹੁੰਦੀਆਂ ਸੀਗੀਆਂ, ਕਾਫੀ ਮਾਰਕੀਟ ਬਣ ਗਈ ਹੈ ਸ਼ੇਰਖਾਂ ਵੀ।
ਕੁੱਲਗੜੀ ਸ਼ੇਰ ਖਾਂ।
ਸ਼ੇਰ ਖਾਣਾ ਸ਼ੇਰ ਖਾਨ।
ਲਓ ਜੀ, ਹਨੇਰਾ ਤਾਂ ਵੈਸੇ ਆਪਾਂ ਨੂੰ ਜਾਂਦਿਆਂ ਜਾਂਦਿਆਂ ਹੀ ਹੋ ਗਿਆ ਸੀ, ਕਿਉਂਕਿ ਲਾਈਟਾਂ ਤਕਰੀਬਨ ਜਗ ਹੀ ਪਈਆਂ ਸੀਗੀਆਂ ਸਾਰੇ ਵਾਹਨਾਂ ਦੀਆਂ।
ਸ਼ੇਰ ਖਾਨ।
ਇੱਥੇ ਵਿਆਹੀ ਆ ਫਿਰ ਉਹ ਛਿੰਦਰ
ਕਿਹੜੀ ਸ਼ੇਰ?
ਸ਼ੇਰ ਖਾਨ।
ਅਸੀਂ ਸ਼ੇਰ ਖਾਨ, ਮੈਂ ਇੱਥੇ ਸ਼ੇਰ ਖਾਨ।
ਸ਼ੇਰਖਾਂ ਵਾਲਾ ਢਾਬਾ ਆ ਗਿਆ ਇਹ
ਆਹੋ, ਇੱਥੇ ਹੀ ਪੁੱਤ ਸ਼ੇਰ ਖਾਨ।
ਅਤੇ ਪੈਟਰੋਲ ਪੰਪ ਆ ਗਿਆ ਸ਼ੇਰਖਾਂ ਵਾਲਾ।
ਬਾਕੀ
ਮੈਂ ਤਾਂ ਕੁੜੀ ਤੇ ਮੁੰਡਾ ਹੀ ਸਮਝਿਆ ਸੀਗੇ।
ਲਓ ਜੀ, ਸ਼ੇਰ ਖਾਂ ਆਪਾਂ ਲੰਘ ਆਏ ਤੇ ਲਾਈਟਾਂ ਨੂੰ ਚੀਰਦੇ ਹੋਏ ਵਧ ਰਹੇ ਆਪਾਂ ਆਪਣੀ ਮੰਜ਼ਿਲ ਵੱਲ।
ਮੈਂ ਤਾਂ ਮੁੰਡਾ ਹੀ ਸਮਝਿਆ ਸੀ ਗੱਲਾਂ। ਮੈਨੂੰ ਤਾਂ ਕੱਲ ਪਰਸੋਂ ਹੀ ਪਤਾ ਲੱਗਾ ਵੀ ਤਿੰਨ ਜੰਮੀ ਬੈਠੀ ਆ।
ਤੇ ਇੱਥੇ ਆਪਾਂ ਪਹੁੰਚ ਗਏ ਹਾਂ, ਤਕਰੀਬਨ ਛਾਉਣੀ ਪਹੁੰਚ ਗਏ ਹਾਂ।
ਉਹ ਘਰ ਬਾਜ਼ਾਰ ਬਣ ਗਿਆ।
ਛਾਉਣੀ ਵਾਲੇ ਪਹਿਲੇ ਫਾਟਕ ਦੇ ਨਜ਼ਦੀਕ ਆਪਾਂ ਪਹੁੰਚ ਚੁੱਕੇ ਹਾਂ।
ਐ ਨੂੰ ਵੱਧ ਜੇ ਨਾ ਕਿਤੇ ਫਿਰੋਜ਼ਪੁਰ ਵੀ ਜੀਰੇ ਵਾਲ।
ਫਾਟਕ ਆਪਾਂ ਇੱਕ ਹੀ ਕ੍ਰੋਸ ਕਰਨਾ ਹੈ, ਕਿਉਂਕਿ ਦੂਜਾ ਰਹਿ ਜਾਣਾ ਹੈ ਅੱਗੇ
ਉਹ ਇੰਨਾ ਫਿਰੋਜ਼ਪੁਰ ਵਧਿਆ ਨਹੀਂ ਤੇ ਵੱਧ ਜਿਵੇਂ ਹੋਰ ਸ਼ਹਿਰ।
ਫਿਰੋਜ਼ਪੁਰ ਫਿਰ ਆਉਣਾ ਬਾਰਡਰ ਏਰੀਆ ਕਰਕੇ ਆਣਾ,
ਥੋੜ੍ਹਾ ਜਿਹਾ, ਤੇ ਆਪਾਂ ਮੁੜ ਪੈਣਾ ਉਸ ਤੋਂ ਪਿੱਛੇ ਹੀ।
ਹੂੰ।
ਆਹ ਫਾਟਕ ਤੋਂ ਲਗਭਗ ਕੋਈ ਕਿੱਲਾ ਡੇਢ ਕਿੱਲਾ ਬਾਅਦ ਆਪਾਂ ਇਹਨੂੰ ਫਾਟਕ ਨੂੰ
ਨਹੀਂ ਤੇ ਫਿਰੋ- ਫਿਰੋਜ਼ਪੁਰ ਦਾ ਜਿਵੇਂ ਇਤਿਹਾਸਕ ਸ਼ਹਿਰ ਸੀ ਨਾ,
ਹਾਂ, ਜਿਵੇਂ ਹੁਣ
ਕ੍ਰੋਸ ਕਰਕੇ ਤੇ ਮੁੜ ਕੇ ਆਪਾਂ ਖੱਬੇ ਹੱਥ ਮੁੜ ਜਾਣਾ।
ਤੇ ਇਹਦਾ ਚੰਡੀਗੜ੍ਹ ਨਾਲੋਂ ਵੀ ਵਧੀਆ ਬਣ ਸਕਦਾ ਸੀ।
ਹਾਂ, ਜਿਵੇਂ ਹੁਣ ਫਿਰੋਜ਼ਪੁਰ ਆ, ਉਹ ਮੋਦੀ ਮੋਗਾ ਆ, ਕਿੰਨਾ ਵੱਧ
ਉੱਥੋਂ ਫਿਰ ਰੋਡ ਨਿਕਲੂਗਾ
ਛੇਤੀ ਬਣਾਉਣੀ ਹੈ ਵੀਡੀਓ।
ਗਿਆ ਸਾਡੇ ਵੇਖਣ ਦੀ ਗੱਲ।
ਲੁਧਿਆਣਾ ਫਿਰੋਜ਼ਪੁਰ ਨੂੰ, ਫਿਰੋਜ਼ਪੁਰ ਰੋਡ ਨੂੰ, ਜਿੱਥੋਂ ਮੁੜਨਾ ਆਪਾਂ।
ਇੱਥੇ ਹੈਗੇ ਆ ਮੇਰੇ ਖਿਆਲ ਉਹ ਘਰ ਜਿਹਾ ਪੁਰਾਣਾ ਸ਼ਹਿਰ, ਹਜੇ ਵੀ ਬਿਲਡਿੰਗ ਜੀ ਖੜੀ ਆ ਜਿੱਥੇ ਆਂਦੇ ਬਹਿੰਦੇ ਬੁੰਦੇ ਰਹੇ ਆ,
ਲਓ ਜੀ, ਆਹ ਆ ਗਿਆ ਪੌਸ ਚੌਂਕ 'ਚ, ਤੇ ਇੱਥੋਂ ਆਪਾਂ ਖੱਬੇ ਮੁੜ ਕੇ ਤੇ
ਆਹੋ, ਹੋਊਗਾ ਪੁੱਤ ਫਿਰ ਜਦੋਂ
ਆਪਦੀਆਂ
ਫਾਟਕ ਆਪਾਂ ਕ੍ਰੋਸ ਕਰ ਲਿਆ ਸੀ,
ਤੁਹਾਡੇ ਨੇੜੇ ਸੀ ਇੱਥੇ ਆਪਦਾ।
ਮੀਟਿੰਗਾਂ ਮੂਟਿੰਗਾਂ ਕਰਦੇ ਰਹੇ ਆ, ਇੱਥੇ ਘਰਾਂ 'ਚ ਬੈਠੇ ਜਾਂਦੇ ਰਹੇ।
ਤੇ ਅੱਗੇ ਆ ਕੇ ਥੋੜ੍ਹਾ ਜਿਹਾ ਹੁਣ ਕਿੱਲਾ ਡੇਢ ਕਿੱਲਾ ਬਾਅਦ ਆਪਾਂ ਇਹ ਰੋਡ ਮੁੜ ਗਏ ਆ।
ਪਾਪਾ ਜੇ ਹੁਣ ਨੂੰ ਜੇ ਹੁਣ ਸੁਬਾਹ ਹੁੰਦੀ ਫਿਰ ਤੂੰ ਸਾਨੂੰ
ਇਹ ਰੋਡ ਹੁਣ ਆਪਾਂ ਨੂੰ ਲੈ ਜਾਊਗਾ ਸਿੱਧਾ ਹੀ ਗੁਰਦੁਆਰਾ ਸਾਹਿਬ ਦੇ, ਗੁਰਦੁਆਰਾ ਸਾਹਿਬ ਨੂੰ ਜਿਹੜਾ ਰਾਹ ਜਾਂਦਾ, ਇਹ ਰੋਡ ਬਿਲਕੁਲ ਸਿੱਧਾ ਉੱਥੇ ਨਿਕਲਦਾ।
ਪਾਪਾ, ਮੇਰੀ ਗੱਲ ਸੁਣੀ। ਪਾਪਾ, ਜੇ ਹੁਣ ਸੁਬਾਹ ਹੁੰਦੀ ਫਿਰ ਤੂੰ ਸਾਨੂੰ ਵਿਖਾ ਲਿਆਉਣਾ ਸੀ
ਲੁਧਿਆਣਾ ਫਿਰੋਜ਼ਪੁਰ ਰੋਡ ਵੱਜਦਾ ਵੈਸੇ, ਪਰ ਆਪਾਂ ਜਦੋਂ ਇੱਧਰੋਂ ਮੁੜਦੇ ਹਾਂ
ਹੋਰੇਗਾ ਤੂੰ
ਭਗਤ ਸਿੰਘ ਦੀ ਬਿਲਡਿੰਗ।
ਜੀਰੇ ਫਿਰੋਜ਼ਪੁਰ ਰੋਡ ਵਾਲੇ ਤੋਂ, ਤੇ ਫਿਰ ਇਹ ਤੋਂ ਸਿੱਧਾ ਹੀ ਇਹ ਗੁਰਦੁਆਰਾ ਸਾਹਿਬ ਵਾਲੇ ਰਸਤੇ ਨੂੰ ਯਾਨੀ ਕਿ ਉੱਥੇ ਨਿਕਲ ਜਾਂਦਾ ਇਹ।
ਭਰਾਵਾ, ਕਿਹੜੀ ਬਿਲਡਿੰਗ? ਮੈਨੂੰ ਕੀ ਪਤਾ ਕਿਹੜੀ ਬਿਲਡਿੰਗ ਇੱਥੇ। ਉਹ ਫਿਰੋਜ਼ਪੁਰ ਸ਼ਹਿਰ 'ਚ ਹੋਰ ਇੱਥੇ ਆਮ ਹੀ ਗ- ਰਹਿੰਦੇ ਸੀਗੇ, ਗੇੜਾ ਗੂੜਾ ਕੱਢਦੇ ਰਹਿੰਦੇ ਸੀ।
ਤੇ ਜੇ ਆਪਾਂ ਵੈਸੇ ਆਉਣਾ ਹੋਵੇ ਉੱਥੋਂ ਸਾਂਦਿਆਂ ਤੋਂ ਵੀ ਮੁੜ ਸਕਦੇ ਹਾਂ। ਸਾਂਦਿਆਂ ਤੋਂ ਥੋੜ੍ਹੇ ਜਿਹੇ ਚਲੋ ਮੋੜ ਘੋੜ ਜਿਹੇ ਥੋੜ੍ਹੇ ਜ਼ਿਆਦਾ ਪੈ ਜਾਂਦੇ ਆ ਰਸਤੇ 'ਚ, ਤੇ ਇਹ ਫਿਰ ਸਿੱਧਾ ਤੁਰੇ ਆਈਦਾ, ਕੋਈ ਮੋੜ ਨਹੀਂ ਪੈਂਦੇ ਗੇ ਆਪਾਂ ਨੂੰ।
ਪਰ ਇਹ ਨਾਲ ਤਾਂ ਲਾਹੌਰ ਆ ਪਾਕਿਸਤਾਨ 'ਚ। ਫਿਰੋਜ਼ਪੁਰ ਦੀ ਜੇਲ੍ਹ 'ਚ ਹੀ ਮੇਰੇ ਖਿਆਲ ਸ਼ਾਇਦ ਰਿਹਾ ਕੈਦ ਸੀਗਾ ਉਹ ਉਦੋਂ।
ਸਿੱਧਾ ਬਸ ਉੱਥੋਂ ਫਾਟਕ ਲੰਘ ਕੇ ਤੇ ਖੱਬੇ ਹੱਥ ਮੁੜ ਕੇ ਫਿਰ ਸਿੱਧਾ ਹੀ ਗੁਰਦੁਆਰਾ ਸਾਹਿਬ ਦੇ ਰਸਤੇ 'ਤੇ ਜਾ ਕੇ ਯਾਨੀ ਕਿ ਉੱਥੇ ਉਸ ਰਸਤੇ ਨਾਲ ਮਿਲ ਜਾਂਦਾ ਇਹ ਰੋਡ।
ਤੈਨੂੰ ਸਮਾਧ ਵਿਖਾਈ ਨਹੀਂ ਉਹਨਾਂ ਦੀ ਜਿੱਥੇ ਉਹਨਾਂ ਦੇ ਸੰਸਕਾਰ ਕੀਤੇ ਸੀਗੇ?
ਹਾਂ ਹਾਂ ਸ਼ਾਇਦ।
ਵੇਖੀ ਨੀ ਤੂੰ?
ਹਾਂ, ਨਹੀਂ।
ਤੇ ਆਪਾਂ ਤਕਰੀਬਨ ਪਹੁੰਚ ਜਾ ਰਹੇ ਹਾਂ ਬਸ ਹੁਣ।
ਹਾਂਜੀ, ਆਪਾਂ
ਤੇ
ਸੱਚ ਅੱਜ ਐਤਵਾਰ।
ਅੱਜ ਐਤਵਾਰ
ਆਹ ਪੈਲਸ ਬਹੁਤ ਸ਼ਾਨਦਾਰ ਪੈਲਸ ਆ ਇਹ, ਅੰਦਰੋਂ ਵੀ ਤੇ ਬਾਹਰੋਂ ਵੀ।
ਆਹ ਪੈਲਸ ਬੜਾ ਸੋਹਣਾ ਬਾਈ ਅੰਦਰੋਂ ਦੇਖਿਆ ਸੀਰਤ?
ਇੱਕ ਵਿਆਹ ਦੇਖਣ ਦਾ ਮੌਕਾ ਮਿਲਿਆ ਸੀਗਾ ਇਹਦੇ 'ਚ, ਬਹੁਤ ਸ਼ਾਨਦਾਰ ਪੈਲਸ ਆ।
ਅੰਦਰੋਂ ਤਾਂ ਹੋਣਾ ਹੀ ਆ।
ਤੇ ਅੱਗੇ ਹੁਣ ਆਪਾਂ ਆਪਣੇ ਰਸਤੇ ਵੱਲ ਨੂੰ ਬਸ ਆਪਾਂ ਪਹੁੰਚ ਚੁੱਕੇ ਹਾਂ ਨਜ਼ਦੀਕ ਹੀ ਬਿਲਕੁਲ ਗੁਰਦੁਆਰਾ ਸਾਹਿਬ ਵਾਲੇ ਰਸਤੇ ਦੇ ਕੋਲੇ ਪਹੁੰਚ ਚੁੱਕੇ ਹਾਂ।
ਬਸ ਐਨ ਇੱਕ ਟਕਾ ਕੇ ਜੇ ਬਣਾਈ ਚੰਗਾ।
ਲਾਈਟਾਂ ਕਾਫੀ ਪੈਣ ਲੱਗ ਪਈਆਂ ਸੀਗੀਆਂ, ਕਿਉਂਕਿ ਘਰੋਂ ਹੀ ਥੋੜ੍ਹਾ ਜਿਹਾ ਲੇਟ ਹੋ ਗਏ ਸੀਗੇ।
ਪਾਪਾ, ਆਵੇ ਕੁਛ ਘੁੰਮਦਾ।
ਤੇ ਇਹ ਆ ਗਏ ਆਪਾਂ, ਇਹ ਸਾਹਮਣੇ ਤੁਸੀਂ ਦੇਖ ਰਹੇ ਹੋ ਦੇਖ ਰਹੇ ਹੋ ਜਿਹੜੀਆਂ ਕਾਰਾਂ ਗੱਡੀਆਂ ਜਾ ਰਹੀਆਂ, ਇਹ ਆ ਗਿਆ ਜੀ ਸੌਰੀ ਲੁਧਿਆਣਾ ਫਿਰੋਜ਼ਪੁਰ ਰੋਡ।
ਕੱਲ ਮੈਂ ਇੱਕ ਕੁੜੀ ਦੇਖੀ ਜਿਹੜੀ ਗੱਲਾਂ ਦੀ ਵਿੱਚ ਟੋਏ
ਤੇ ਉਹ ਸਾਹਮਣੇ ਦਿਖ ਰਿਹਾ ਜੀ ਗੁਰਦੁਆਰਾ ਸਾਹਿਬ ਦਾ ਐਂਟਰੀ ਗੇਟ, ਜਿਹੜਾ ਰੋਡ ਤੋਂ ਐਂਟਰ ਹੁੰਦੇ ਜਦੋਂ ਆਪਾਂ, ਇਹ ਉਹ ਗੇਟ ਆ ਗਿਆ ਗੁਰਦੁਆਰਾ ਜਾਮਨੀ ਸਾਹਿਬ ਦਾ।
ਓਏ ਸਤਨਾਮ ਵਾਹਿਗੁਰੂ ਵੀ ਕਹਿ ਲਿਆ ਕਰੋ ਕਦੇ, ਸਾਲਾ ਕੁੜੀ ਕੁੜੀ ਨਹੀਂ ਹੁੰਦੀ, ਭੈਣ ਹੁੰਦੀ ਆ।
ਪਾਪਾ, ਕਿਹਦਾ ਸਟੈਚੂ ਆ?
ਤੇ ਲਓ ਜੀ, ਆਪਾਂ ਰੋਡ ਕ੍ਰੋਸ ਕਰਕੇ ਹੋ ਗਏ ਆ ਐਂਟਰ,
ਆ ਤਾਂ ਗੁਰੂ ਗੋਬਿੰਦ ਸਿੰਘ ਦਾ।
ਵਾਹਿਗੁਰੂ ਸਤਨਾਮ
ਗੇਟ ਥਾਣੀ ਐਂਟਰੀ ਕਰਕੇ ਤੇ ਆਪਾਂ ਪਹੁੰਚਦੇ ਹਾਂ ਹੁਣ ਗੁਰਦੁਆਰਾ ਸਾਹਿਬ, ਤੇ ਅੱਗੇ ਅੱਗੇ ਕਰਾਉਣੇ ਆ ਤੁਹਾਨੂੰ ਦਰਸ਼ਨ ਨਾਲ ਦੀ ਨਾਲ ਗੁਰਦੁਆਰਾ ਸਾਹਿਬ ਦੇ।
ਉਹ ਵਿੱਚ ਚਿੜੀ ਬੈਠੀ ਤੇ ਗੁਰੂ ਗੋਬਿੰਦ ਸਿੰਘ ਦਾ ਬਾਟ ਬਣਾਇਆ। ਲੜੀ ਜਾਂਦੇ ਆ ਹਨਾ ਪਾਪਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਰਸਤਾ ਤਕਰੀਬਨ ਹੋਊਗਾ ਕੋਈ ਕਿਲੋਮੀਟਰ ਦੇ ਲਗਭਗ ਗੁਰਦੁਆਰਾ ਸਾਹਿਬ ਤੱਕ ਪਹੁੰਚਣ ਲਈ, ਜਦੋਂ ਆਪਾਂ ਬਾਹਰਲੇ ਰੋਡ ਤੋਂ ਐਂਟਰ ਹੁੰਦੇ ਹਾਂ।
ਛੱਡੋ ਜਕਾਰਾ। ਸੋਨੀ ਸਤਿ ਸ੍ਰੀ ਅਕਾਲ।
ਤੇ ਹਨੇਰਾ ਕਾਫੀ ਹੋ ਗਿਆ ਸੀ ਸਾਨੂੰ ਆਉਂਦਿਆਂ ਨੂੰ ਹੀ।
ਆ ਗਿਆ ਆਪਾਂ।
ਤਕਰੀਬਨ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਦੇ ਕੋਲ ਬਿਲਕੁਲ। ਤੇ ਉੱਥੇ ਆਪਾਂ ਹੁਣ ਇਹ ਮਾਰਕੀਟ ਗੁਰਦੁਆਰਾ ਸਾਹਿਬ ਦੇ ਬਾਹਰ ਤਕਰੀਬਨ ਪੱਕੀ ਹੋਈ ਹੁੰਦੀ ਆ ਇਹ।
ਘੱਟ ਆ ਟਿਕਟ।
ਮੱਸੇ ਵਾਲੇ ਦਿਨ ਤਾਂ ਬਹੁਤ ਦੂਰ ਤੱਕ ਹੁੰਦੀ ਆ, ਉਹਦਾ ਫਿਰ ਤਕਰੀਬਨ ਮੇਨ ਰੋਡ ਤੱਕ ਹੀ ਦੁਕਾਨਾਂ ਹੁੰਦੀਆਂ ਏ।
ਕੋਟ ਵਾਲੇ ਕੀ ਕਹਿੰਦੀ?
ਹਾਂ,
ਅਤੇ ਪਰ ਇੱਥੇ ਨੇੜੇ ਨੇੜੇ ਗੁਰਦੁਆਰਾ ਸਾਹਿਬ ਦੇ ਤਕਰੀਬਨ ਰਹਿੰਦੀ ਹੋਈ ਆ ਮਾਰਕੀਟ, ਇੱਥੇ ਦੁਕਾਨਾਂ ਲੱਗੀਆਂ ਰਹਿੰਦੀਆਂ। ਅਤੇ ਆਪਾਂ ਹੁਣ ਚੱਲਦੇ ਹਾਂ ਉੱਧਰ ਪਾਰਕਿੰਗ ਵੱਲ ਦੀ, ਕਿਉਂਕਿ ਪਾਰਕਿੰਗ ਵਾਲਾ ਰਸਤਾ ਅਲੱਗ ਆ, ਉਹ ਅਲੱਗ ਗੇਟ ਆ ਉੱਧਰ ਜਿੱਧਰ ਦੀ ਕਾਰ ਕੂਰ ਵਗੈਰਾ ਜਾਂ ਮੋਟਰਸਾਈਕਲ ਵਗੈਰਾ ਪਾਰਕ ਕਰੀਦੇ ਆ।
ਆਉਂਦੀ ਹੋਈ ਉਹਨੇ ਤੇ ਦੋ ਥਾਪੇ ਲਈ ਜਾਣਾ, ਤੇਰੀ ਮੰਮੀ ਆ ਤੇਰੇ ਜਾਣਾ ਕਿ ਤੇਰੀ ਮੰਮੀ ਨੂੰ ਥੱਪੇ ਦਵਾ
ਅਤੇ ਫਿਰ ਆਪਾਂ ਉੱਧਰ ਦੀ
ਦਵਾ ਦੂੰਗੀ, ਦਵਾ ਦੂੰਗੀ।
ਕਰਕੇ ਐਂਟਰੀ ਅਤੇ ਉੱਥੇ ਕਾਰ ਲਾ ਕੇ
ਮਾਸੀ, ਉਹ ਪੁਲਿਸ ਵਾਲਾ ਗੰਦਾ ਸੀ ਨਾ? ਉਹ ਪੁਲਿਸ ਵਾਲਾ ਗੰਦਾ ਹੁੰਦਾ ਸੀ ਨਾ?
ਅਤੇ ਚੱਲਦੇ ਹਾਂ ਫਿਰ ਉੱਥੇ ਅੰਦਰ ਆਪਾਂ ਕਰਾਉਣੇ ਆ ਦਰਸ਼ਨ ਤੁਹਾਨੂੰ। ਲਓ ਜੀ, ਆਪਾਂ ਪਾਰਕਿੰਗ ਵਾਲੇ ਗੇਟ ਵੱਲ ਦੀ ਹੋ ਗਏ ਆ ਐਂਟਰ
ਐਤਵਾਰ ਕਰ।
ਅਤੇ ਉੱਧਰ ਦੀ ਚੱਲ ਕੇ ਹੁਣ ਕਾਰ ਕਰਦੇ ਹਾਂ ਆਪਾਂ ਪਾਰਕ ਅਤੇ
ਪਾਪਾ, ਮੈਂ ਇਸ਼ਨਾਨ ਕਰਨਾ।
ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ।
ਯਾਰ ਕਿੰਨੇ ਕੁ ਵਾਰੀ ਕਹਿਣਾ ਈ।
ਗੁਰਦੁਆਰਾ ਸਾਹਿਬ ਦਾ ਵਿਊ ਤੁਹਾਨੂੰ ਸਾਹਮਣੇ ਦਿਖ ਰਿਹਾ ਹੋਣਾ। ਬਹੁਤ ਸੋਹਣੀ ਲਾਈਟਿੰਗ ਕੀਤੀ ਹੋਈ ਆ, ਰੰਗ ਬਰੰਗੀ, ਬਹੁਤ ਸੋਹਣੀ ਲੱਗਦੀ।
ਸੌ ਵਾਰੀ ਕਹਿਣਾ।
ਅਤੇ ਇੱਥੇ ਕਰਦੇ ਹਾਂ ਆਪਾਂ ਆਪਣੀ ਕਾਰ ਪਾਰਕ
ਆ ਗਈ ਅਲਟੋ ਨਾਲ ਹੀ।
ਅਤੇ ਫਿਰ ਚੱਲਦੇ ਹਾਂ ਆਪਾਂ ਅੱਗੇ ਗੁਰਦੁਆਰਾ ਸਾਹਿਬ ਦੇ ਅੰਦਰ।
ਜਲ ਛਕਣਾ ਕਿਸੇ ਨੇ?
ਛੇਤੀ ਚੱਲ ਪਾਪਾ, ਚੱਲ ਚੱਲੀਏ ਉੱਧਰ ਇਸ਼ਨਾਨ ਕਰਨ। ਆਜਾ।
ਨਵਾ ਨਾਲ ਕਰ ਲੈਣਾ।
ਆ ਹੁਣ ਬਣਾਇਆ ਆ, ਅੱਜ ਅਸੀਂ ਆਟੇ ਵੀ ਬਣਾ ਦੇ।
ਆ ਜਾ, ਆ ਜਾ, ਆ ਜਾ ਪੱਪੀ, ਆ ਜਾ, ਆ ਜਾ। ਮਾਸੀ,
ਉਧਰ ਪਰਲੇ ਪਾਸੇ ਹੋ ਜਾਓ।
ਜੀ ਮੈਨੂੰ ਮੜ ਜਾ।
ਜਾਂ ਦਵਾ ਦੋ।
ਤੁਹਾਨੇ ਪਤਾ ਜੋ
ਯਾਰ ਘਰੇ ਨਹਾ ਕੇ ਨਹੀਂ ਆਏ ਮਾਸਟਰ ਜੀ? ਨਹਾ ਕੇ ਨਹੀਂ ਆਏ?
ਨਹਾ ਕੇ ਆਇਆ ਸੀ
ਫਿਰ ਫਿਰ ਵੀ ਨਹਾਉਣਾ।
ਤੇ ਉਹ ਕਹਿੰਦਾ ਮੈਂ ਫੇਰ ਕਰਨਾ ਇਸ਼ਨਾਨ ਸਰੋਵਰ 'ਚ।
ਮਾਸਟਰ ਜੀ ਪਤਾ ਨੀਚੇ ਨੀਚੇ ਜਾਈ ਜਾ ਰਿਹਾ। ਮਾਸਟਰ ਜੀ ਓਏ ਡੁਬਕੀ ਲਾ ਕੇ ਆਇਆ। ਜੇ ਨਾ ਫਿਰ ਉੱਥੇ ਮਰ ਜਾਂਦੇ ਆ।
ਹੈਂ?
ਹਾਂ ਪਾਪਾ, ਉਹ ਵੀ ਲਾਈਨ, ਪਾਪਾ ਉਧਰ ਜਾ, ਆਪਾਂ ਉੱਥੇ ਤੱਕ ਲਾਈਨ ਜਾਂਦੀ ਉੱਥੇ, ਉਹ- ਜੇ ਆਪਾਂ ਲਾਈਨ ਤੋਂ ਗਾਂਹ ਚਲੇ।
ਕਿ ਫਿਰ ਉੱਥੇ ਡੂੰਘਾ ਹਨਾ, ਉੱਥੇ ਤੱਕ ਨਹਾ ਲੈਂਦੇ ਫਿਰ ਵਿਚਾਲੇ ਹਨਾ। ਪਾਪਾ, ਪਾਣੀ ਚ ਨਾ ਕਿਤੇ ਆਰਾਮ ਹੀ ਆ ਗਿਆ, ਆਰਾਮ। ਪਾਪਾ, ਜੇ ਆਪਾਂ ਉੱਥੇ ਵਿਚਾਲੇ ਡੂੰਘੇ ਜਾਈਏ ਨਾ, ਉੱਥੇ ਤਾਂ ਕਿਸੇ ਤੋਂ ਨਹੀਂ ਵੀ ਨਹੀਂ ਜਾਣਾ ਚਾਹੀਦਾ। ਤੇ ਪਾਪਾ, ਮੈਂ ਵੀਡੀਓ ਬਣਾਵਾਂ।
ਬਸ ਐਂ ਫੜੀ ਰੱਖ, ਕੁਛ ਨਹੀਂ ਹੁੰਦਾ। ਉਂਗਲ ਅੰਗਲ ਨਾ ਰੱਖ ਲਈ।
ਜਿਹੜਾ ਦਰਖਤ ਸੀ ਇਹ ਗੁਰੂ ਗੋਬਿੰਦ ਸਿੰਘ ਦਾ ਸੀ ਨਾ।
ਤੇ ਹਾਂਜੀ ਮਿੱਤਰ ਪਿਆਰਿਓ, ਅੱਗੇ ਆਪਾਂ ਫਿਰ ਇੱਥੇ ਹੁਣ ਆ ਗਏ ਹਾਂ ਦਰਬਾਰ ਸਾਹਿਬ ਚੋਂ ਬਾਹਰ ਮੱਥਾ ਟੇਕ ਕੇ, ਤੇ ਬੱਚਾ ਪਾਰਟੀ ਵੀ ਆ ਗਈ ਸਾਰੀ ਬਾਹਰ। ਤੇ ਹੁਣ ਆਪਾਂ ਚੱਲਦੇ ਹਾਂ ਪ੍ਰਸ਼ਾਦ ਲੈਣ ਲਈ। ਇੱਧਰ ਫਿਰ ਪ੍ਰਸ਼ਾਦ ਵਰਤਾਇਆ ਜਾਂਦਾ ਲਾਈਨਾਂ 'ਚ ਲੱਗ ਕੇ, ਤੇ ਬੱਚਾ ਪਾਰਟੀ ਵੀ ਆ ਗਈ ਆਪਣੇ ਨਾਲ ਹੀ ਸਾਰੀ ਪ੍ਰਸ਼ਾਦ ਲੈਣ ਲਈ। ਤੇ ਪ੍ਰਸ਼ਾਦ ਲੈਣ ਤੋਂ ਬਾਅਦ ਫਿਰ ਆਪਾਂ ਹੁੰਨੇ ਆ ਰਵਾਨਾ ਲੰਗਰ ਹਾਲ। ਹਾਂਜੀ, ਤੇ ਅੱਗੇ ਆਪਾਂ ਆ ਗਏ ਫਿਰ ਇੱਧਰ ਲੰਗਰ ਹਾਲ ਵੱਲ। ਲੰਗਰ ਹਾਲ ਵੱਲ ਨੂੰ ਕਰਤੀ ਆ ਤਿਆਰੀ, ਤੇ ਇੱਥੋਂ ਪੀਂਦੇ ਹਾਂ ਠੰਡਾ ਪਾਣੀ ਆਪਾਂ ਇੱਕ ਵਾਰੀ। ਪਾਣੀ ਬਹੁਤ ਸਵਾਦ ਸੀਗਾ, ਬਹੁਤ ਠੰਡਾ ਸੀਗਾ, ਤੇ ਉਸ ਦਿਨ ਗਰਮੀ ਵੀ ਬਹੁਤ ਸੀ। ਤੇ ਇੱਥੋਂ ਪੀਤਾ ਫਿਰ ਠੰਡੇ ਪਾਣੀ ਦਾ ਗਲਾਸ, ਤੇ ਫਿਰ ਆਪਾਂ ਅੱਗੇ ਚੱਲ ਪਏ ਲੰਗਰ ਹਾਲ ਵੱਲ ਨੂੰ। ਤੇ ਲੰਗਰ ਹਾਲ ਦੇ ਵਿੱਚ ਪਹਿਲਾਂ ਹੀ ਭੀੜ ਜ਼ਿਆਦਾ ਹੋਣ ਕਰਕੇ ਤੇ ਬਾਹਰ ਫਿਰ ਕਾਫੀ ਟਾਈਮ ਵੇਟ ਕਰਨੀ ਪਈ। ਇਹ ਆਪਣੀ ਸਾਰੀ ਸੰਗਤ ਲੰਗਰ ਹਾਲ ਦਾ ਦਰਵਾਜ਼ਾ ਖੁੱਲ੍ਹਣ ਦੀ ਵੇਟ ਕਰਦੀ ਹੋਈ, ਤੇ ਜੱਸੀ ਤੇ ਸੀਰਤ ਕੋਈ ਵਿਚਾਰ ਵਟਾਂਦਰਾ ਕਰ ਰਹੀਆਂ ਆਪਣਾ, ਸ਼ਾਇਦ ਸੋਚ ਰਹੀਆਂ ਹੁਣ ਇੱਕ ਦੂਜੀ ਨੂੰ ਪੁੱਛ ਰਹੀਆਂ ਹੁਣ ਵੀ ਤੂੰ ਕਿੰਨੀਆਂ ਰੋਟੀਆਂ ਖਾਣੀਆਂ, ਤੇ ਦੂਜੀ ਦੂਜੀ ਨੂੰ ਪੁੱਛਦੀ ਹੋਵੇ ਤੂੰ ਕਿੰਨੀਆਂ ਖਾਣੀਆਂ, ਜਾਂ ਹੋ ਸਕਦਾ ਕੋਈ।
ਤੇ ਰੋਟੀ ਬਣੀ ਹੈ। ਓਏ ਮੈਨੂੰ।
ਸਾਦਾ ਵਾਹਿਗੁਰੂ ਜੀ।
ਮੈਂ ਸੋਚ ਮੈਂ ਬਣਾਵਾਂ। ਮੰਮੀ ਪਲੀਜ਼ ਪੰਜ ਕੁ ਮਿੰਟ ਰੁਕ ਜਾਓ।
ਤੂੰ ਰਹਿ ਲਾ ਫਿਰ, ਤੂੰ ਰਹਿ ਲਾ, ਅਸੀਂ ਚੱਲਦੇ ਆਂ।
ਨਾਨੀ ਕਿੱਥੇ ਆ? ਨਾਨੀ ਯੋ ਯੋ ਯੋ
ਕੰਧ ਦੇ ਨਾਲ ਨਾਲ ਹੀ ਤੁਰੀ ਜਾ।
ਪਾਪਾ ਕੀ ਭਾਜੀ ਪਾਪਾ
ਲਓ ਜੀ ਮਿੱਤਰ ਪਿਆਰਿਓ, ਆਪਾਂ ਮੱਥਾ ਟੇਕਣ ਤੋਂ ਬਾਅਦ, ਪ੍ਰਸ਼ਾਦ ਲੈਣ ਤੋਂ ਬਾਅਦ ਤੇ ਲੰਗਰ ਛਕਣ ਤੋਂ ਬਾਅਦ ਫਿਰ ਆ ਗਏ ਆਪਾਂ ਗੁਰਦੁਆਰਾ ਸਾਹਿਬ ਦੇ ਬਾਹਰ। ਤੇ ਇੱਥੇ ਜਿਹੜੇ ਐਂਟਰੀ ਦੇ ਗੁਰਦੁਆਰਾ ਸਾਹਿਬ ਦੇ ਗੇਟ ਦੀ ਜਿਹੜੀ ਮੇਨ ਐਂਟਰੀ ਆ, ਉਹਦੇ ਬਿਲਕੁਲ ਸਾਹਮਣੇ ਇਹ ਫੁਹਾਰੇ ਲੱਗੇ ਹੋਏ ਆ। ਫੁਹਾਰਿਆਂ ਦਾ ਵਿਊ ਬਹੁਤ ਸੋਹਣਾ ਆਉਂਦਾ ਹੈ ਗੇਟ ਦੇ ਸਾਹਮਣੇ। ਤੇ ਇੱਥੇ ਫਿਰ ਥੋੜ੍ਹਾ ਟਾਈਮ ਫਤਿਹ ਤੇ ਕੀਤੂ ਨੇ ਕੀਤਾ ਇੰਜੋਏ। ਫੁਹਾਰੇ ਵੇਖ ਕੇ ਮਛਰੇ ਫਿਰਦੇ ਰਹੇ ਆ ਪੂਰੇ ਇਹ। ਤੇ ਇਹ ਸਾਹਮਣੇ ਬਿਲਕੁਲ ਆ ਜਾਂਦਾ ਗੁਰਦੁਆਰਾ ਸਾਹਿਬ ਦਾ ਵਿਊ ਮੇਨ ਗੇਟ ਦਾ। ਤੇ ਗੁਰਦੁਆਰਾ ਸਾਹਿਬ ਦੇ ਗੇਟ ਨੂੰ ਬਿਲਕੁਲ ਸਾਹਮਣੇ ਫੁਹਾਰੇ ਆ, ਬਹੁਤ ਸੋਹਣੇ ਲੱਗਦੇ ਆ। ਤੇ ਇੱਥੇ ਥੋੜ੍ਹਾ ਟਾਈਮ ਰੁਕੇ ਫਿਰ ਆਪਾਂ, ਤੇ ਬੱਚੇ ਕਹਿੰਦੇ ਥੋੜ੍ਹਾ ਟਾਈਮ ਰੁਕਣਾ ਹੈ, ਅਸੀਂ ਖੇਡਣਾ ਹੈ। ਖੇਡਦੇ ਰਹੇ ਇੱਥੇ ਥੋੜ੍ਹਾ ਟਾਈਮ ਫਿਰ ਇਹ ਫੁਹਾਰਿਆਂ ਦੇ ਕੋਲੇ। ਤੇ ਉਸ ਤੋਂ ਬਾਅਦ ਫਿਰ ਉਹ ਬਿਲਕੁਲ ਕੋਨੇ 'ਚ ਇੱਕ ਸਾਈਡ 'ਤੇ ਇੱਕ ਛੋਟਾ ਫੁਹਾਰਾ ਲੱਗਾ ਹੋਇਆ ਸੀ। ਬਾਅਦ 'ਚ ਜਾ ਕੇ ਉੱਥੇ ਛੋਟੇ ਫੁਹਾਰੇ ਨਾਲ ਖੇਡਣ ਲੱਗ ਪਏ। ਉੱਥੇ ਕੱਪੜੇ ਕੁੱਪੜੇ ਗਿੱਲੇ ਕੀਤੇ ਇਹਨਾਂ ਨੇ ਆਪਣੇ।
ਪੂਰਾ ਮੱਛਰੇ ਫਿਰਦੇ ਰਹੇ ਆ ਇੱਥੇ।
ਚੱਲੀਏ ਫਿਰ, ਉਹਨਾਂ ਨੂੰ ਦਿਖਾ ਲਾਂਗੇ।
ਇਹ ਆ ਜਾਂਦਾ ਏ ਮੇਨ ਗੇਟ ਨੂੰ ਸਾਹਮਣੇ ਵਾਲੇ ਫੁਹਾਰੇ ਦਾ ਵਿਊ। ਤੇ ਉਸ ਤੋਂ ਬਾਅਦ ਫਿਰ ਆਪਾਂ ਕੀਤੀ ਤਿਆਰੀ ਫਿਰ ਵਾਪਸੀ ਦੀ। ਤੇ ਆ ਗਈ ਇੱਧਰ ਪਾਰਕਿੰਗ ਵਾਲੀ ਸਾਈਡ, ਜਿੱਧਰ ਆਪਣੀ ਕਾਰ ਖੜ੍ਹੀ ਸੀਗੀ। ਉਹ ਖੜ੍ਹੀ ਆਪਣੀ ਰਾਣੀ ਸੁੰਦਰਾਂ ਸਾਹਮਣੇ। ਬਾਰੀਆਂ ਕੀਤੀਆਂ ਅਨਲੌਕ ਤੇ ਬੱਚਿਆਂ ਨੇ ਬਾਰੀਆਂ ਖੋਲ੍ਹੀਆਂ ਤੇ ਬੈਠੇ, ਤੇ ਫਿਰ ਆਪਾਂ ਕਰਤੀ ਤਿਆਰੀ ਪਿੰਡ ਵੱਲ ਨੂੰ। ਸੀਰਤ ਕਹਿ ਰਹੀ ਸੀ ਮੈਂ ਅੱਗੇ ਬਹਿਣਾ ਹੈ ਤੇ ਫਤਿਹ ਜਿੱਦ ਕਰ ਰਿਹਾ ਸੀ ਮੈਂ ਅੱਗੇ ਬਹਿਣਾ ਹੈ, ਤੇ ਫਿਰ ਸੀਰਤ ਨੂੰ ਵਿਚਾਰੀ ਨੂੰ ਮਗਰ ਬਹਿਣਾ ਪਿਆ। ਫਿਰ ਫਤਿਹ ਸਿੰਘ ਹੋਣੀ ਕਿਉਂਕਿ ਪਹਿਲਾਂ ਹੀ ਸ਼ੀਟ ਮੱਲ ਕੇ ਬੈਠ ਗਏ ਸੀ। ਫਿਰ ਉਸ ਤੋਂ ਬਾਅਦ ਕਾਰ ਆਪਾਂ ਕੀਤੀ ਸਟਾਰਟ ਤੇ ਫਿਰ ਪਾਰਕਿੰਗ 'ਚੋਂ ਕੀਤੀ ਵਾਪਸੀ। ਹਨੇਰਾ ਕਾਫੀ ਹੋ ਗਿਆ ਸੀ।
ਪਾਪਾ, ਮੇਨ ਰੋਡ ਕਾਹਤੋਂ ਕਹਿੰਦੇ ਆ?
ਤੇ ਫਿਰ ਪਾਰਕਿੰਗ 'ਚੋਂ
ਮੇਨ
ਕਾਰ ਬਾਹਰ ਕੱਢਦੇ ਹੋਏ ਆਪਾਂ ਇੱਧਰ ਫਿਰ ਉਸੇ ਗੇਟ ਵੱਲ ਦੀ ਬਾਹਰ ਗਏ ਆਪਾਂ, ਜਿੱਧਰ ਦੀ ਐਂਟਰੀ ਕੀਤੀ ਸੀਗੀ। ਲਓ ਜੀ, ਗੁਰਦੁਆਰਾ ਸਾਹਿਬ ਦੇ ਗੇਟ 'ਚੋਂ ਹੋ ਗਏ ਆਪਾਂ ਬਾਹਰ ਤੇ ਆਪਾਂ ਮੁੜ ਪਏ ਹਾਂ ਫੇਰ ਉੱਧਰ ਲੁਧਿਆਣਾ ਫਿਰੋਜ਼ਪੁਰ ਰੋਡ ਵੱਲ ਨੂੰ। ਤੇ ਦੁਕਾਨਾਂ ਕਾਫੀ ਲੇਟ ਰਾਤ ਤੱਕ ਰਹਿੰਦੀਆਂ ਖੁੱਲ੍ਹੀਆਂ ਇਹਨਾਂ ਦੀਆਂ।
ਬਾਅਦ ਚੋਂ ਖੰਘ ਹੋ ਗਿਆ ਆਈਸਕ੍ਰੀਮ ਖਾ ਕੇ।
ਬਹੁਤ ਸੋਹਣਾ ਸਮਾਨ ਹੁੰਦਾ ਹੈ।
ਤੂੰ ਖਾ।
ਅਤੇ ਇੱਥੇ ਫਿਰ ਥੋੜ੍ਹਾ ਟਾਈਮ ਰੁਕੇ ਅਤੇ ਰੁਕਣ ਤੋਂ ਬਾਅਦ ਫਿਰ ਕਰਤੀ ਤਿਆਰੀ। ਬੱਚੇ ਕਹਿੰਦੇ ਸੀ ਆਈਸਕ੍ਰੀਮ ਖਾਣੀ ਆ, ਕੋਈ ਕਹਿੰਦਾ ਸੀ ਗੋਲ ਗੱਪੇ ਖਾਣੇ ਆ, ਕੋਈ ਕਹਿੰਦਾ ਸੀ ਆਈਸਕ੍ਰੀਮ ਖਾਣੀ ਆ। ਫਿਰ ਮੈਂ ਕਿਹਾ ਤੁਸੀਂ ਆਪਣੇ ਬਿਆਨ ਰਲਾਓ ਪਹਿਲਾਂ, ਉਨੀ ਦੇਰ ਤੱਕ ਆਪਾਂ ਹੌਲੀ ਹੌਲੀ ਚੱਲਦੇ ਹਾਂ। ਮੈਨੂੰ ਆਏਂ ਸੀ ਚੱਲ ਟਾਲਾ ਹੋ ਹੀ ਜਾਵੇ ਇਹਨਾਂ ਦੇ ਬਿਆਨ ਰਲਾਉਂਦਿਆਂ ਰਲਾਉਂਦਿਆਂ। ਹਾਂਜੀ, ਤੇ ਮਿੱਤਰ ਪਿਆਰਿਓ, ਪਹੁੰਚ ਗਏ ਹਾਂ ਆਪਾਂ ਘਰ ਕੋਲ ਤੇ ਹੁਣ ਖੋਲ੍ਹਦੇ ਹਾਂ ਗੇਟ ਤੇ ਕਰਦੇ ਹਾਂ ਐਂਟਰੀ।
ਹੋਏ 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 ਹੋਏ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ ਭਰਾ।
ਚਲੋ ਵੀ ਖੋਲੋ ਦਰਵਾਜ਼ਾ।
ਯਾਨੀ ਤੁਸੀਂ ਜਾ ਜਰਾ ਕੁੱਤਾ ਕਰਦਾ ਬਾਹਰ ਹੀ ਫਿਰਦਾ ਵਾ। ਲੱਗੀਆਂ ਨੇ।
ਚਲੋ ਵੀ ਵੜੀਏ ਆਪਣੇ ਗਰੀਬ ਖਾਨੇ 'ਚ। ਚੰਗਾ ਜੀ ਮਿੱਤਰ ਪਿਆਰਿਓ, ਕਰ ਲਈ ਅਸੀਂ ਵਾਪਸੀ ਤੇ ਐਂਟਰ ਹੋ ਗਏ ਆ ਘਰੇ, ਤੇ ਹੁਣ ਸਾਨੂੰ ਦਿਓ ਆਗਿਆ ਤੇ ਮਿਲਦੇ ਆ ਕਿਸੇ ਨਵੀਂ ਵੀਡੀਓ 'ਚ।
ਬਾਈ ਜੀ, ਮੇਰੀ ਵੀ ਘਰੇ ਕੋਰੀ। ਬਾਈ ਜੀ, ਮਸਾਂ ਕਿਤੇ ਆਏ ਆ, ਮੈਂ ਤਾਂ ਥੱਕ ਗਿਆ ਹੀ ਪੂਰਾ।
ਹਾਂ ਹਾਂ, ਤੂੰ ਦੱਸ ਕੀ ਆ? ਹਾਂ ਲੈ। ਅੱਛਾ, ਕਾਹਦੇ ਨਾਲ ਥੱਕ ਗਿਆ ਤੂੰ?
ਹਾਂ। ਮੇਰੀ ਮੇਰੀ ਭਾਜੀ, ਸਾਨੂੰ ਤਾਂ ਬਹੁਤ ਮਜ਼ਾ ਆਇਆ ਉੱਥੇ ਨਹਾ ਕੇ।
ਹਾਂ ਬਸ।
ਬਸ ਇੰਨਾ ਮਜ਼ਾ ਆਇਆ ਨਾ। ਆ ਕੀ ਤੂੰ ਕਦੇ ਕਿਸੇ ਦੇ ਉੱਪਰ ਵਾਰ ਸੁੱਟਦੇ, ਕਦੇ ਕਿਸੇ ਦੇ ਉੱਪਰ।
ਲੈ। ਚਲੋ ਠੀਕ ਆ ਵੀ ਮਿੱਤਰ ਪਿਆਰਿਓ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ।